ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਕੱਲ੍ਹ ਗਏ ਵੇ ਤੇ ਬਾਈ ਵਿਆਹ ਮਾ, ਬਰਾਤ ਤੀ। ਵਿਆਹ ਕਾ ਨਿਬੜ ਗਿਆ, ਬਹੁਤ ਵਧੀਆ ਵਿਆਹ ਹੋਇਆ। ਅੱਜ ਬਾਈ ਲਾਵਾਂ ਸੰਦੇ ਕਾ ਨੰਬਰ, ਸੰਦਾ ਧੋਵਾਂ ਸਾਰਾ। ਕਣਕ ਵੀ ਬਾਈ ਪਾਣੀ ਪਰ ਆ ਗਈ ਆਪਣੀ, ਗੰਨੇ ਕਾ ਨਿਬੜ ਗਿਆ ਪਾਣੀ ਕਾ। ਸਵੇਰ ਕੇ ਗਏ ਵੇ ਤੇ ਗੰਨੇ ਮਾ ਪਾਣੀ ਦੇਖਣ, ਓਕੇ ਹੋ ਗਿਆ, ਨੱਕੇ ਨੁੱਕੇ ਬੰਦ ਕਰਿਆ ਏ। ਕਣਕ ਵੀ ਐਨ ਬਾਈ ਪਾਣੀ ਪਰ ਤਿਆਰ ਬਰ ਤਿਆਰ ਹੈ। ਐਨ ਪੂਰਾ ਟਾਈਮ ਹੋ ਗਿਆ ਇਸਕਾ। ਅੱਜ ਪਹਿਲਾਂ ਬਾਈ ਸੰਦੇ ਪਰ ਲਾਵੇਂ ਨੰਬਰ ਸਾਰਾ A to Z। ਸੰਦਾ ਧੋ ਕੇ ਸੈੱਟ ਕਰਕੇ ਖੜਾ ਕੇ ਫਿਰ ਆਪਣਾ ਮੋਟਰਾਂ ਮੋਟਰਾਂ ਸੈੱਟ ਕਰਾਣੀਆਂ ਬਾਈ। ਕੱਲ੍ਹ ਨੂੰ ਜਾਂ ਪਰਸੋਂ ਨੂੰ ਆਪਾਂ ਭਰਾਂਗੇ ਕਣਕ ਆਪਣੀ। ਮਸ਼ੀਨਰੀ ਦਾ ਬਹੁਤ ਬੁਰਾ ਹਾਲ ਹੋਇਆ ਵਾ। 852 ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਡਾਕਰ ਖੇਤ ਮਾ ਗਿਆ ਵਾ। ਰਿਮਾਂ ਰੂਮਾਂ ਕਿਆ ਹਾਲ ਹੋਇਆ ਪਿਆ। ਹੌਲੈਂਡ ਕਰਿਆ ਬਾਈ ਸਟਾਰਟ ਮੈਂ। ਕਣਕ ਰਹੀ ਵੀ ਹੈ 2 ਕਿੱਲੇ ਬੀਜਣੇ ਦੇ, 2 ਕਿੱਲੇ ਬੀਜ ਕੇ ਆਵਾਂ। 2 ਕਿੱਲੇ ਇੱਕ ਰਹੇ ਵੇ ਆ, 3 ਕੁ ਵਿੱਘੇ ਇੱਕ ਰਿਹਾ ਵਾ ਉਰੇ ਆਪਣੇ ਘਰ ਕੇ ਮੂਹਰੇ। ਉਹ ਸਾਰਾ ਬੀਜ ਬਿਜਾਈ ਕਰਕੇ ਫਿਰ ਧੋਵਾਂ ਬਾਈ ਸੰਦਾ। ਹਲੇ ਲਾਈਟ ਨਹੀਂ ਹੈ, ਮੋਟਰਾਂ ਵਾਲੀ ਲਾਈਟ ਆ ਜਾਏਗੀ, ਫਿਰ ਖੜਾਵਾਂ ਬਾਈ ਸੈੱਟ ਕਰਕੇ। ਹਾਂਜੀ, ਹਾਂਜੀ, ਇਹ ਨਵੀਂ ਮੈਂਸ ਕਾ ਕੱਟਾ ਬਾਈ ਆਪਣੀ ਕਾ ਇਸਕਾ। ਠੀਕ ਹੈ ਬਾਈ, ਚਲਾਂ ਬਿਜਾਈ ਕਰਨ। ਟਰੈਕਟਰ ਸਟਾਰਟ ਕਰਿਆ ਵਾ, ਹੋ ਗਏ 10 ਮਿੰਟ ਖੜਿਆ ਤਾਂ, 2-3 ਦਿਨ ਹੋ ਗਏ। ਚੱਲ ਰਿਹਾ ਬਾਈ ਕੰਮ। ਕਿੱਲਾ ਬੀਜ ਦਿਆ ਪਰਲੀ ਸਾਈਡ, ਕਿੱਲੇ ਦਾ ਘੇਰਾ ਪਾਇਆ। 2 ਕਿੱਲੇ ਰਹੇ ਵੇ ਤੇ ਉਰੇ ਅਮਨਪ੍ਰੀਤ ਕੇ, 2 ਕਿੱਲੇ ਬੀਜ ਗਏ। ਫਿਰ ਆਪਣੇ ਘਰ ਕੇ ਨੇੜੇ 1.5-1.5 ਵਿੱਘਾ ਦੋ ਜਗ੍ਹਾ, ਦੋ ਭਾਈਆਂ ਦਾ। ਟਾਈਮ ਵੱਜ ਗਏ 11। ਆਹ ਦੋ ਖੱਤੇ ਨਿਬੇੜ ਕੇ ਫਿਰ ਧੋਏਂਗੇ ਜੀ ਸੰਦਾ ਆਪਣਾ। ਨੌਕਰ ਦਾ ਫੋਨ ਆਇਆ ਤਾਂ, ਕਹਾ ਲਾਈਟ ਵੀ ਨਹੀਂ ਆਈ ਹੈਗੀ। ਹੁਣ ਦੇਖੇਂਗੇ ਜੇ ਜਨਰੇਟਰ ਲਾਣਾ ਪਵੇ ਜੀ, ਸੰਦਾ ਧੋਏਂਗੇ ਜ਼ਰੂਰ।
ਨਿਬੜ ਗਿਆ ਬਾਈ ਕੰਮ ਬੀਜ ਬਿਜਾਈ ਦਾ, ਸੀਜ਼ਨ ਹੋ ਗਿਆ ਖਤਮ ਆਪਣਾ। ਲੱਗ ਗਏ ਸਮਾਨ ਕੱਢਣ ਬਾਹਰ। ਰੀਪਰ ਵੀ ਧੋਦੇ ਆ ਬਾਈ, ਬੰਦੇ ਕਹ ਰਹੇ ਆਪਣੇ, ਪਾਣੀ ਮਾਰਦੇ ਆ ਰੀਪਰ ਪਰ ਵੀ। ਸਾਰਾ ਤਮਿੱਲਾ ਤਮੁੱਲਾ ਧੋ ਗਿਆ ਬਾਈ। ਕਰਾਂ ਕੰਮ ਓਕੇ, ਮੋਟਰ ਵਾਲੀ ਲਾਈਟ ਵੀ ਆ ਗਈ। ਇੱਧਰ ਰੱਖਦੇ ਆ ਸਮਾਨ ਸਾਰਾ, ਫਿਰ ਸੈੱਟ ਕਰਕੇ ਰੱਖ ਦੇਂਗੇ। ਜੋਬਨ ਵੀ ਆ ਗਿਆ। ਹਾਂਜੀ ਜੋਬਨ ਜੀ, ਧਵਾਵੇਂਗੇ ਸਾਰਾ? ਬਾਈ ਇਹਨਾਂ ਨੂੰ ਕਿਹਾ ਨਿਆਣਿਆਂ ਨੂੰ, 3 ਕੁ ਵਿੱਘੇ ਰਿਹਾ ਵਾ, ਮੈਂ ਉਹ ਕਣਕ ਬੀਜੋ, ਹਮੇਂ ਧੋਣ ਲਗਾ, ਟਾਈਮ ਵੀ ਬਹੁਤ ਹੋ ਗਿਆ, 1 ਵੱਜ ਗਿਆ ਹੋਣਾ ਜੀ। ਚੱਲ ਜਿੰਨਾ ਕੁ ਰਹਿ ਜਾਏਗਾ, ਬਾਕੀ ਬਾਈ ਕੱਲ੍ਹ ਨੂੰ ਧੋ ਲੈਂਗੇ। ਇੱਧਰ ਵੀ ਖੜਾਵੇਂਗੇ ਸਮਾਨ ਪੂਰਾ ਪੂਰਾ ਜਿਹਾ। ਟੋਕੇ ਵਾਲੀ ਮਸ਼ੀਨ ਵੀ ਇੱਧਰ ਲਾਵੇਂਗੇ ਵਾ। ਟੋਕੇ ਵਾਲੀ ਮਸ਼ੀਨ ਕੀ ਤਾਰਾਂ ਖੁੱਲ੍ਹਾਂ, ਉਹ ਵੀ ਇੱਧਰ ਲਿਆਵੇਂਗੇ। ਪਿੱਛੇ ਤੂੜੀ ਕੱਢਣੇ ਨੂੰ ਰਸਤਾ ਰੱਖ ਲੈਂਗੇ 2 ਕੁ ਫੁੱਟ ਕਾ, 3 ਕਾ, ਪੂਰਾ ਪੂਰਾ ਟੋਕਰਾ ਲੰਘ ਜੇ ਕਰੇ। ਜੇ ਬਾਈ ਆਪਾਂ ਮਤਲਬ ਉਰੇ ਟੋਕੇ ਵਾਲੀ ਮਸ਼ੀਨ ਰੱਖਾਂ, ਫਿਰ ਆਪਾਂ ਨੂੰ ਦਿੱਕਤ ਆਵਾ, ਫਿਰ ਆਪਾਂ ਨੂੰ ਉਰੇ ਲਾਗ ਨੂੰ ਰਸਤਾ ਰੱਖਣਾ ਪਵਾ, ਨਹੀਂ ਆਪਣਾ ਟਰੈਕਟਰ ਖੜ ਜਾਣਾ ਲਾਗ ਪਰ। ਇਹ ਸਾਰਾ ਡੰਗਰਾਂ ਦਾ ਹੀ ਹੋ ਜਾਏਗਾ, ਡੰਗਰਾਂ ਦਾ, ਟੋਕੇ ਵਾਲੀ ਮਸ਼ੀਨ ਦਾ, ਚੰਦੇਸਰ ਦਾ, ਤਾਂ ਸਾਰਾ ਇੱਕੋ ਸਾਰ ਹੋ ਜਾਏਗਾ ਬਈ। ਇੱਕ ਟਰੈਕਟਰ ਖੜਾ ਦੇਂਗੇ ਉਰੇ, ਟਾਈਮ ਮਤਲਬ ਜਗ੍ਹਾ ਬਚ ਗਈ। ਲਗਾ ਬਾਈ ਗੈਲ ਕੰਮ, ਖਾਸਾ ਸਮਾਨ ਬਹੁਤ ਪਿਆ। ਧੋ ਦਿਆ ਬਾਈ ਰੀਪਰ। ਉਦੋਂ ਪਹਿਲਾਂ ਆਪਣਾ ਧੋਇਆ ਕੇ ਖੜਾਇਆ ਵਾ ਤਾ। ਨੇੜੇ ਟੋਕਾ ਵੱਢੇ ਕਰੇ ਨੇ, ਇਸਕੇ ਮਤਲਬ ਚਰੀ ਚੁਰੀ ਜੀ ਗਿਰੀ ਵੀ ਉੱਪਰ, ਧੋ ਦਿਆ, ਸਰਫ ਮਾਰ ਦਿਆ। ਸਮਾਨ ਚੱਕ ਦਿਆ ਬਾਈ, ਸਾਰਾ ਕੱਢ ਦਿਆ ਬਾਹਰ। ਇਹ ਧੋਆ ਫਰਸ਼ ਚੰਗੀ ਤਰ੍ਹਾਂ ਥੱਲੇ ਦੇ। ਰੇਹ ਰੂ ਲੱਗਿਆ ਵਾ, ਤੇਲ ਤੂਲ ਡੁੱਲਿਆ ਵਾ ਬਾਈ, ਚੰਗੀ ਤਰ੍ਹਾਂ ਸਾਫ਼ ਕਰਦੇ ਆ ਇਹਨੂੰ। ਟੋਕੇ ਵਾਲੀ ਮਸ਼ੀਨ ਵੀ ਕੱਢਤੀ ਉਰੇ ਤੇ। ਸੈੱਟ ਕਰਕੇ ਐਨ ਲਾ ਦੇਂਗੇ ਬਾਈ, ਧੋ ਧਵਾਈ ਕਰਾਂ ਐਨ ਚੰਗੀ ਤਰ੍ਹਾਂ। ਰੀਪਰ ਧੋਇਆ ਗਿਆ, ਇਹ ਧੋਆ ਸੁਪਰ ਸੀਡਰ। ਸੁਪਰ ਸੀਡਰ ਹਲੇ ਚੱਲ ਰਿਹਾ, ਥੋੜਾ ਜਿਹਾ ਬੀਜਣੇ ਤੇ ਰਹਿ ਰਿਹਾ। ਇਹਨੇ ਕੋਈ ਛੋਟੀ ਮੋਟੀ ਹੋਰ ਆਈਟਮ ਧੋਦੇ ਆ, ਹੈਰੋਂ ਧੋਦੇ ਆ। ਇਹਨੂੰ ਕਿਹਾ ਵੀ ਬਾਹਰ ਕੱਢਿਆ ਰੀਪਰ ਨੂੰ, ਧੁੱਪ ਲੱਗ ਲੇਗੀ। ਨਾਲੇ ਸਭ ਤੇ ਪਿੱਛੇ ਸੁਪਰ ਸੀਡਰ ਲਾਣਾ ਬਾਈ ਪਹਿਲਾਂ ਆਪਾਂ ਨੇ। ਫਰਸ਼ ਐਨ ਚੰਗੀ ਤਰ੍ਹਾਂ ਧੋਇਆ ਜਾਏਗਾ ਬਾਈ। ਤੇਲ ਤੂਲ ਡੁੱਲਿਆ ਵਾ ਖਾਸਾ, ਰੇਹ ਰੂ ਜਮਿਆ ਵਾ, ਯੂਰੀਆ ਜਾ। ਕਰਾਂ ਬਾਈ ਫਰਸ਼ ਕੀ ਧਵਾਈ। ਹੈਰੋਂ ਧੋਈ ਗਈ ਬਾਈ, ਰੀਪਰ ਧੋਇਆ ਗਿਆ। ਬੀਜ ਦਿਆ ਗੱਗੂ ਨੇ 1.5 ਵਿੱਘਾ, ਵਿੱਘਾ ਥੱਲੇ ਦਾ ਉਹ, ਅੱਧਾ ਕੁ ਵਿੱਘਾ ਉੱਪਰ ਹੈ। ਇਸ ਤਰੀ ਪਰਾਂ 1.5 ਵਿੱਘਾ। 20 ਕੁ ਮਿੰਟ ਲਾਏ ਇਹਨਾਂ ਨੇ ਬੀਜਣੇ ਨੂੰ। 1.5 ਵਿੱਘਾ ਰਹਿ ਗਿਆ ਇਸ ਵਾਰ ਬਸ। ਫਿਰ ਆਪਾਂ ਸੁਪਰ ਸੀਡਰ ਧੋਏਂਗੇ। ਪਹਿਲਾਂ ਆਪਾਂ ਨੇ ਸੁਪਰ ਸੀਡਰ ਸਭ ਤੇ ਲਾਸਟ ਮਾ ਲਾਣਾ ਪਿੱਛੇ।
ਐਨ ਕੰਮ ਲੋਟ ਆ ਜਾਏਗਾ ਜੀ, ਬਿਜਾਈ ਦਾ ਵੀ ਨਿਬੜ ਗਿਆ। ਪੜੋਸੀ ਆ ਵੀਰ ਆਪਣੇ, ਇਹਨਾਂ ਦਾ ਜ਼ਰੂਰ ਬੀਜਣਾ ਪਵਾ ਆਪਾਂ ਨੂੰ। ਭਿੰਦਰ ਚਾਚੇ ਦਾ ਨਿਬੜ ਗਿਆ, ਸੰਤ ਬਾਬੇ ਦਾ ਰਹਿ ਗਿਆ 1.5 ਕੁ ਵਿੱਘਾ, ਉਹ ਵੀ ਬੀਜ ਦੇਂਗੇ ਵੈਸੇ ਵੀ। ਹੈਰੋਂ ਧੋ ਰੋਟੀ ਲੱਗ ਗਏ ਤੇ ਬਾਈ ਖਾਣ, ਰੋਟੀ ਖਾ ਕੇ ਗੱਗੂ ਨੇ ਚਲੇ ਗਏ। ਬੜਾ ਫੋਰਮੈਨ ਆ ਗਿਆ ਹਮਾਰਾ। ਹਾਂ ਪੁੱਤ, ਉਹ ਗਾਰਾ ਗਿਰੇਗਾ, ਛਿੱਟੇ ਨਾ ਮਾਰ, ਟਰੈਕਟਰ 'ਤੇ ਗਿਰ ਰਿਹਾ ਗਾਰਾ। ਇਹਨੂੰ ਕੋਈ ਭਿੱਜਣੇ ਕਾ ਨਹੀਂ ਹੈ, ਨਾ ਇਹਨੂੰ ਠੰਡ ਲੱਗ ਰਹੀ, ਹਲੇ ਮੈਨੂੰ ਠੰਡ ਲੱਗ ਰਹੀ ਹੈ। ਪਰਮ, ਉੱਪਰ ਮਾਰ ਪੁੱਤ, ਛਿੱਟੇ ਲੱਗ ਰਹੇ ਟਰੈਕਟਰ ਪਰ ਗਾਰੇ ਕੇ। ਲਿਆ ਮੈਨੂੰ ਫੜਾ। ਧੋਈ ਗਈ ਬਾਈ ਹੈਰੋਂ, ਟਰੈਕਟਰ ਵੀ ਧੋਇਆ ਗਿਆ। ਧੁੱਪ ਮਾ ਖੜਾਏ ਵੇ ਤੇ ਬਾਈ, ਸੁੱਕ ਗਏ। ਰਹੇਗਾ ਬਾਈ ਸਮਾਨ ਧੋਣੇ ਦੇ। ਸੁਪਰ ਸੀਡਰ ਲੱਗੇ ਆ ਧੋਣ। ਹੋ ਗਿਆ 1 ਘੰਟਾ ਕੰਮ ਚੱਲਦੇ ਨੂੰ। ਬਹੁਤ ਮਾਲ ਨਿਕਲ ਰਿਹਾ ਲੇਲੀ, ਤੇ ਸਾਰਾ ਵਿੱਚ ਦੇ ਨਿਕਲ ਰਿਹਾ। ਥੱਲੇ ਬਹੁਤ ਗਾਰਾ ਜੰਮ ਜਾ ਬਾਈ। ਰੱਸੀਆਂ ਰੁੱਸੀਆਂ ਬਹੁਤ ਲਿਪਟੀ ਵੀਆਂ। ਪਰਲੀ ਸਾਈਡ ਰਹਿ ਗਈ, ਇੱਧਰਲੀ ਸਾਈਡ ਤੋਂ ਧੋਇਆ ਗਿਆ। ਉਹ ਤਲੇ ਦੇ ਧੋ ਪਹਿਲਾਂ। ਮਸ਼ੀਨ ਵੀ ਕਰਦੀ ਫਿੱਟ ਟੋਕੇ ਵਾਲੀ, ਪਰਲੀ ਸਾਈਡ ਕਰਦੀ। ਤਾਰ ਪਾ ਦੀ ਉੱਪਰ ਨੂੰ, ਜੋੜ ਲਾ ਦੇ ਉਰੇ ਦੁਬਾਰਾ। ਵੱਢਿਆ ਬਾਈ ਟੋਕਾ ਟੁੱਕਾ ਨਵੀਂ ਜਗ੍ਹਾ ਪਰ। ਬਿੱਡ ਵੀ ਰੱਖ ਦਿਆ ਅੰਦਰ, ਸਾਰਾ ਬਿੱਡ ਅੰਦਰ ਰੱਖ ਦਿਆ, ਬੰਨ੍ਹ ਦਿਆ ਰੱਸੀ ਗੈਲ, ਅੰਦਰੇ ਧੋ ਦੇਂਗੇ ਇਹਨੂੰ। ਇੱਧਰ ਵੀ ਲੱਗ ਗਿਆ ਸੁੱਕਣ, ਪਿੱਛੇ ਸੁਪਰ ਸੀਡਰ ਲਾਵੇਂਗੇ, ਅੱਗੇ ਰੀਪਰ ਲਾ ਦੇਂਗੇ। ਸੁਪਰ ਸੀਡਰ ਨੂੰ ਲੱਗਿਆ ਤਕਰੀਬਨ 1 ਘੰਟਾ ਹੋਰ। ਰੀਪਰ ਧੋਇਆ ਗਿਆ, ਹੈਰੋਂ ਧੋਈ ਗਈ, 852 ਧੋਇਆ ਗਿਆ, ਜੋੜਾ ਯੋ ਧੋਇਆ ਜਾਏਗਾ, ਬਾਕੀ ਸਮਾਨ ਰਹੇਗਾ ਬਾਈ। ਅੱਛਾ, ਹੋਰ ਬੋਲੀਂ ਅੱਗੇ।
ਆਹ ਵਾਲਾ ਗਾਰਾ ਕੱਢਣਾ ਹੈ।
ਹੋਰ ਕਿਆ ਕੱਢਣਾ ਹੈ? ਹੋਰ ਕਿਆ ਕਹਿ ਰਹੇ ਹਮੇਂ ਕੱਢਣੇ ਨੂੰ?
ਮੈਂ ਬੋਲਾ ਪੈਂਟ ਥੋੜੀ ਉਤਾਰਨਾ।
ਪੈਂਟ ਵੀ ਉਤਾਰੋ। ਜਦ ਤੋਂ ਕਹਿੰਦਾ ਸਰਦਾਰ ਜੀ ਮੇਰੀ ਕਣਕ ਬੀਜੋ।
ਧੋਇਆ ਜਾਏਗਾ। ਧੋਇਆ ਗਿਆ ਸੁਪਰ ਸੀਡਰ ਬਾਈ, ਗੇਅਰ ਲਾਇਆ, ਬਲੇਡਾਂ ਜਿਹੀਆਂ ਪਰ ਮਾਰਦੇ ਇੱਕ ਵਾਰੀ, ਸਾਫ਼ ਹੋ ਗਿਆ ਐਨ, ਪਾਈਪ ਪੂਪ ਐਨ ਓਕੇ ਹੋ ਗਏ। ਡਰਿਲ ਮਸ਼ੀਨ ਐਨ ਚੰਗੀ ਤਰ੍ਹਾਂ ਧੋ ਦੀ, ਡਾਈ ਡੂਈ ਕੱਢਦੇ ਐਨ ਘੁਮਾ ਘੁਮਾ ਕੇ, ਪਹੀਆ ਐਨ ਰੈਲਾ ਕਰਦੇ ਆ, ਘੁੰਮਦਾ ਕਰਦੇ ਆ। ਆਪਾਂ ਨੇ ਤਾਂ ਬਾਈ ਬੂਟ ਪਾ ਲਏ, ਠੰਡ ਲੱਗਣ ਲੱਗ ਗਈ ਤੀ। ਸੋਨੀ ਆ ਗਿਆ ਤਾ ਸਪਰੇਅ ਕਰਕੇ, ਫਿਰ ਸੋਨੀ ਲੱਗ ਗਿਆ ਤਾ। ਮੈਂ ਕਿਹਾ ਵੀ ਜਿੰਨਾ ਕੁ ਧੋਇਆ ਜਾ ਓਨਾ ਕੁ ਧੋ ਲਿਓ, ਬਾਕੀ ਕੱਲ੍ਹ ਨੂੰ ਧੋ ਲਿਓ। ਕੱਲ੍ਹ ਨੂੰ ਆਪਾਂ ਨੇ ਜਾਣਾ ਵਿਆਹ, ਆਪਣੀ ਰਿਸ਼ਤੇਦਾਰੀ ਮਾ ਵਿਆਹ ਹੈ, ਕੱਲ੍ਹ ਨੂੰ ਮੇਲ ਹੈ, ਪਰਸੋਂ ਕੀ ਬਰਾਤ ਹੈ। 28 ਤਰੀਕ ਕਾ ਮੇਲ ਹੈ ਕੱਲ੍ਹ ਨੂੰ, 29 ਕੀ ਬਰਾਤ ਹੈ। ਨਾਭੇ ਸਾਈਡ ਹੈ ਵਿਆਹ। ਮੇਨ ਮੇਨ ਚੀਜ਼ਾਂ ਧੋਈ ਜਾਏਂਗੀ ਜੀ, ਟਰੈਕਟਰ ਵੀ ਧੋਇਆ ਜਾਏਗਾ 3630, ਟਰਾਲਾ ਰਹਿ ਜਾਏਗਾ, ਛੋਟੀ ਟਰਾਲੀ ਰਹਿ ਜਾਏਗੀ, ਹੋਰ ਛੋਟੇ ਇੰਪਲੀਮੈਂਟ ਰਹਿ ਜਾਏਂਗੇ। ਨਹੀਂ ਕੱਲ੍ਹ ਨੂੰ ਪਿੱਛੇ ਤੇ ਆਪਣਾ ਚਲੇਸਰ ਧੋ ਲੇਗਾ। ਇੱਟਾਂ ਉਂਟਾਂ ਪਰ ਲਾ ਦੇਗਾ, ਅੱਜ ਸੈੱਟ ਕਰਕੇ ਫਿਰ ਉੱਥੇ ਹੀ ਖੜਿਆ ਨੂੰ ਇਹ ਧੋ ਦੇਗਾ। ਪਹਿਲਾਂ ਮਿੱਟੀ ਇਹ ਤਾਰਨੀ ਹੈ। ਸੀਲ ਹੈ ਬਾਈ ਉਰੇ, ਸੀਲ ਪਾ ਮਰਾਇਆ ਪਾਣੀ ਮੈਂ ਮਾਰ ਕੇ ਮਾਰ ਦੇ। ਲੱਗ ਗਿਆ ਬਾਈ ਟਿਕਾਣੇ ਪਰ ਸੁਪਰ ਸੀਡਰ। ਸੋਨੀ ਦਾ ਮਨ ਨਹੀਂ ਖੜਿਆ, ਕਹਿੰਦਾ ਬੈਕ ਕਰਦੇ ਵੀ ਰੇਤਾ ਜਿਹਾ ਫੇਰ ਨਿਕਲ ਗਿਆ। ਦੁਬਾਰਾ ਫੇਰ ਲੱਗ ਗਿਆ ਪਾਣੀ ਮਾਰਨ। ਰਸਤਾ ਰੱਖ ਲਿਆ ਆਪਾਂ ਨੇ ਬਾਈ ਥੋੜਾ ਜਿਹਾ ਤੂੜੀ ਵਾਸਤੇ। ਉੱਪਰ ਤਰਪਾਲ ਪਾ ਦੇਂਗੇ, ਨਹੀਂ ਤੂੜੀ ਗਿਰੀ ਜਾਏਗੀ ਇਸਕੇ ਉੱਪਰ। ਐਨ ਓਕੇ ਬਣ ਗਿਆ ਬਾਈ। ਅੱਜ ਹਮੇਂ 4-5 ਹਜ਼ਾਰ ਦਾ ਕੰਮ ਕਰ ਦੇਂਗੇ, ਜੇ ਮਤਲਬ ਧਵਾਂਦੇ ਆਪਾਂ 5000 ਮਾ ਸੰਦਾ ਧੋਇਆ ਜਾਂਦਾ ਇੰਨਾ। 1000 ਰੁਪਿਆ ਰੀਪਰ ਕੀ ਧਵਾਈ ਹੈ, 1000 ਰੁਪਿਆ ਸੁਪਰ ਸੀਡਰ ਕੀ ਹੈ, ਬਾਕੀ ਦੋ ਟਰੈਕਟਰ ਹੋ ਜਾਏਂਗੇ, ਹੈਰੋ ਹੋਗੀ, ਹਲ ਧੋ ਦੇਂਗੇ, ਜਿੰਨਾ ਸੰਦਾ ਧੋਇਆ ਜਾਏਗਾ ਉਹ ਦੱਬ ਕੇ ਧੋਏਂਗੇ। ਲੱਗ ਗਿਆ ਬਾਈ ਨੰਬਰ ਅੰਦਰ ਲਾਣੇ ਦਾ। ਹਰਵਿੰਦਰ ਵੀ ਆ ਗਈ ਸਕੂਲ ਮਾ ਤੇ। ਹਾਂਜੀ ਪੁੱਤ, ये ऑरेंज कलर किसका? तेरा। ਇੱਕ ਗ੍ਰੀਨ ਹੈ, ਹੈ ਨਾ? ਕੁਛ ਸਮਾਨ ਲਾ ਦਿਆ ਬਾਈ ਅੰਦਰ, ਜੋਤੂ ਆ ਗਿਆ। ਟੈਲਰ ਧੋ ਰਹੇ ਆ ਬਾਈ, ਫੋਲਡਿੰਗ ਕਰੇ ਆ ਟੈਲਰ। ਪਿੱਛੇ ਬਾਈ ਢਿੱਲੇ ਹੋ ਗਏ ਤੇ ਜਾਂ ਕੱਦੂ ਕਰ ਰਹੇ ਤੇ ਆਪਾਂ ਟੈਲਰ ਧੋਏ ਨਹੀਂ ਗਏ ਤੇ ਇਸ ਤਰ੍ਹਾਂ ਹੀ ਖੜੇ ਤੇ। ਰੀਪਰ ਲਾ ਦਿਆ ਅੰਦਰ, ਸੁਪਰ ਸੀਡਰ ਲਾ ਦਿਆ।
ਸੈੱਟ ਕਰਕੇ ਲਾਵਾਂ ਬਾਈ ਸਮਾਨ, ਜਿਹੜੇ ਜਿਹੜੇ ਸਮਾਨ ਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਲੋੜ ਪਵੇਗੀ, ਉਸ ਤਰ੍ਹਾਂ ਉਸ ਤਰ੍ਹਾਂ ਲਾ ਰਹੇ ਆ। ਸੁਪਰ ਸੀਡਰ 11 ਮਹੀਨੇ ਤੱਕ ਚਾਹੀਦਾ, ਯੋ 5 ਮਹੀਨੇ ਤੱਕ ਚਾਹੀਦਾ, ਟੈਲਰ 3 ਮਹੀਨੇ ਤੱਕ ਚਾਹੀਦੇ ਆ, ਹੈਰੋ 3 ਮਹੀਨੇ ਤੱਕ ਚਾਹੀਦੀ ਆ। ਪਹਿਲਾਂ ਹੈਰੋਂ ਕੀ ਲੋੜ ਪਵੇਗੀ, ਫਿਰ ਟੈਲਰਾਂ ਕੀ, ਫਿਰ ਰੀਪਰ ਕੀ। ਬੰਦੇ ਮੰਗ ਰਹੇ ਅੱਜ ਆਪਣੇ ਪਾਰਟੀ, ਭੇਜਾਂ ਜੋਤੂ ਉਹਨਾਂ ਨੂੰ ਸਮਾਨ ਲੈਣ। ਆਹ ਸੀਜ਼ਨ ਦਾ ਲਾਸਟ ਦਿਨ ਹੈ, ਕੰਮ ਕਾਰ ਨਿਬੜ ਗਿਆ। ਲਾ ਦੀ ਬਾਈ ਹੈਰੋਂ ਵੀ। ਚਾਰ ਚੀਜ਼ਾਂ ਲੱਗ ਗਈਆਂ, ਸੁਪਰ ਸੀਡਰ ਲੱਗ ਗਿਆ, ਰੀਪਰ ਲੱਗ ਗਿਆ, ਟੈਲਰ ਲੱਗ ਗਏ, ਹੈਰੋਂ ਲੱਗ ਗਈ। ਟਰੈਕਟਰ ਧੋਇਆ ਨਹੀਂ ਹੌਲੈਂਡ ਨੂੰ, ਸਵੇਰੇ ਧੋਏਂਗੇ, ਹਨੇਰਾ ਹੋ ਗਿਆ ਬਹੁਤ। ਇਹ ਛੋਟੇ ਛੋਟੇ ਸੰਦੇ ਧੋਦੇ ਆ, ਕਰਾ ਧੋਦੇ ਆ, ਹਲ ਧੋਦੇ ਆ, ਛੋਟੇ ਛੋਟੇ ਸਮਾਨ ਜੇ ਲਾ ਦੇ ਆ ਪਿੱਛੇ। ਬਾਕੀ ਸਮਾਨ ਧੋਏਂਗੇ ਆਪਾਂ ਕੱਲ੍ਹ ਨੂੰ। ਭਾਈ ਬਹੁਤ ਧੰਨਵਾਦ ਹੈ ਮਹਾਰਾਜ ਦਾ, ਸੀਜ਼ਨ ਆਪਣਾ ਬਹੁਤ ਵਧੀਆ ਰਿਹਾ। 45-50 ਦਿਨ ਕੰਮ ਚੱਲਿਆ ਬਾਈ, ਨਾ ਕਿਸੇ ਗੱਲ ਗੁੱਸਾ ਨਾ ਗਿੱਲਾ। ਜੀਰੀ ਬਾਈ ਹੌਲਾ ਹੋਣਾ ਕਰਕੇ ਵਿਕ ਗਈ ਸਾਰੀ। ਆਪਣੇ ਬਾਈ ਭਰਾਵਾਂ ਗੈਲ ਕਿਸੇ ਗੈਲ ਕੋਈ ਗਿੱਲਾ ਸ਼ਿਕਵਾ ਨਹੀਂ ਹੋਇਆ। ਸੱਟ ਫੇਟ ਤੇ ਬਾਈ ਬਚਾ ਕੇ ਰੱਖੇ ਮਹਾਰਾਜ ਨੇ। ਬਹੁਤ ਬਹੁਤ ਧੰਨਵਾਦ ਹੈ ਬਾਈ ਮਹਾਰਾਜ ਦਾ। ਸੀਜ਼ਨ ਬਹੁਤ ਵਧੀਆ ਲੱਗਿਆ, ਵਧੀਆ ਦਾਣੇ ਹੋਏ ਬਾਈ। ਵੇਚਣੇ ਮਾ ਮਾੜੀ ਮੋਟੀ ਦਿੱਕਤ ਆਈਆਂ, ਚਲੋ ਬਾਈ ਆਏ ਕਰਾਂ ਸਭ ਗੈਲ ਦਾ। ਬਾਕੀ ਬਾਈ ਮਸ਼ੀਨਰੀ ਬਹੁਤ ਵਧੀਆ ਚਲੀ ਹੈ, ਕੋਈ ਮਸ਼ੀਨਰੀ ਮਾ ਦਿੱਕਤ ਨਹੀਂ ਆਈ, ਐਨ ਓਕੇ ਕੰਮ ਰਿਹਾ ਬਾਈ। ਉੱਧਰ ਚੱਲ ਰਿਹਾ ਬਾਈ ਰੰਗਾ ਰੰਗ ਪ੍ਰੋਗਰਾਮ ਪਰਲੀ ਸਾਈਡ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਾਂ ਕਿਸੇ ਅਗਲੇ ਬਲੌਗ ਨਾਲ। ਧੰਨਵਾਦ ਬਾਈ।